ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel farm T V ਸੱਤ ਸੌ ਛਿਆਸੀ ਤੇ। ਕਿਸਾਨ ਵੀਰੋ, ਜਿਹੜੇ ਵੀਰ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਸਕਰੀਨ ਤੇ ਤੁਹਾਨੂੰ ਬਰਬਰੀ ਦੇਸੀ ਬੱਕਰੀ ਦਿਖਾਉਣੀ ਆ ਜੀ। ਮੂੰਹੋਂ ਛੇ ਦੰਦ ਆ ਜੀ, ਸੂਆ ਦੂਜਾ ਸੂਣਾਗਾ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਇੱਕ ਮਹੀਨਾ ਪਿਆ ਜੀ ਇਹਦਾ ਸੂਣ ਦਾ ਹਜੇ ਤੇ ਦੂਜਾ ਸੂਆ ਸੂਣਾ, ਛੇ ਦੰਦ ਆ ਜੀ ਮੂੰਹੋਂ। ਡੱਬੀ ਬੱਕਰੀ ਆ, ਦੇਖ ਸਕਦੇ ਹੋ ਜੀ। ਥਣ ਦੇਖ ਸਕਦੇ ਹੋ ਨੇੜ ਤੋਂ। ਜਿਹੜਾ ਬਾਈ ਨੇ ਰੇਟ ਰੱਖਿਆ ਹੋਇਆ ਬਾਰਾਂ ਹਜ਼ਾਰ ਰੁਪਈਆ ਬੱਕਰੀ ਦਾ ਮੁੱਲ ਰੱਖਿਆ ਹੋਇਆ ਜੀ। ਮੌਕੇ ਤੇ ਆਏ ਗਏ ਗਾਹਕ ਦਾ ਜ਼ਰੂਰ ਮਾਣ ਤਾਨ ਕੀਤਾ ਜਾਊਗਾ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਕਿਸੇ ਮੇਰੇ ਵੀਰ ਨੂੰ ਇਹ ਦੇਸੀ ਬਰਬਰੀ ਨਸਲ ਦੀ ਬੱਕਰੀ ਪਸੰਦ ਆਉਂਦੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਬਣੇ ਰਹੋ ਆਪਣੇ YouTube channel farm T V ਸੱਤ ਸੌ ਛਿਆਸੀ ਤੇ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਜੀ।